ਤੇ ਜਿਹੜੇ ਜਿਹੜਾ ਕੰਮ ਕਰ ਰਿਹਾ ਸੀਗਾ ਸਿਵਲ ਹਸਪੀਟਲ ਵਿੱਚ ਤੁਸੀਂ ਸਾਰਿਆਂ ਨੇ ਪਹਿਲਾਂ ਸੁਣਿਆ ਹੋਣਾ ਹੈ ਪੜਿਆ ਹੋਣਾ 12 ਵਿੱਚ ਵੀ ਤੇ ਕ੍ਰਾਈਮ ਡਾਇਰੀ ਵਿੱਚ ਪੜਿਆ ਹੋਣਾ ਹੈ ਕਿ ਇੱਕ ਡਿਵੀਜ਼ਨ ਨੰਬਰ 5 ਵਿੱਚ ਅਸੀਂ ਲੁਧਿਆਣਾ ਪੁਲਿਸ ਵੱਲੋਂ ਕਾਫੀ ਜਿਹੜੇ ਐਫ ਆਈ ਆਰ ਰਜਿਸਟਰ ਕੀਤੀ ਹੈ ਜਿਹੜੇ ਫੇਕ ਡਾਕ ਟੈਸਟ ਲੋਕ ਕਰਵਾਉਂਦੇ ਸੀਗੇ ਆਰਮਸ ਲਾਇਸੈਂਸ ਹਾਸਲ ਕਰਨ ਲਈ ਤਾਂ ਉਹਦੇ ਵਿੱਚ ਕਈ ਅਕਿਊਜ਼ਡ ਵਿਅਕਤੀਆਂ ਦੇ ਉੱਪਰ ਜਿਹੜਾ ਐਸ ਆਈ ਆਰ ਹੋਈ ਸੀਗੀ ਸਾਡੇ ਵੱਲੋਂ ਕੀਤੀ ਗਈ ਸੀਗੀ ਉਹਦੇ ਸਬੰਧ ਦੇ ਵਿੱਚ ਹੀ ACP ਨਾਰਥ ਤੇ SHO ਸਲੀਪਾਬਰੀ ਦੀ ਟੀਮ ਨੇ ਇੱਕ ਕਾਮਯਾਬੀ ਹਾਸਲ ਕੀਤੀ ਹੈ ਕਿ ਜੇ ਇਹਨਾਂ ਨੇ ਇੱਕ ਜਿਹੜਾ ਗਰੋਹ ਜਿਹੜੇ ਦੋ ਬੰਦਿਆਂ ਦਾ ਗਰੋਹ ਸੀਗਾ ਰਾਮਕੁਮਾਰ ਤੇ ਅਵਤਾਰ ਸਿੰਘ ਜਿਹੜਾ ਸਿਵਲ ਹਸਪੀਟਲ ਵਿੱਚ ਇਹ ਸਰਗਰਮ ਸੀਗੇ ਬੇਸਿਕਲੀ ਇਹ ਲੋਕਾਂ ਦੇ ਜਿਹੜੇ ਫੇਕ ਡੋਕਸਟ ਜਿਹੜਾ ਸੀਗਾ ਸਰਟੀਫਿਕੇਟ ਜਾਇਦ ਕਰਕੇ ਸਾਰਾ ਕਰਾ ਕੇ ਇਹ ਦਿੰਦੇ ਸੀਗੇ ਤੇ ਇਹ ਗੈਂਗ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਸਰਕਾਰੀ ਮੋਹਰਾਂ ਜਿਹੜੀਆਂ ਇਹ ਯੂਜ਼ ਕਰਦੇ ਸੀਗੇ ਇਹ ਕੰਮ ਕਰ ਦਿੱਤੀਆਂ ਨੇ ਇਹ ਦੋਨੋਂ ਜਿਹੜੇ ਨੇ ਤਕਰੀਬਨ 7 ਸਾਲ ਤੋਂ ਸਿਵਲ ਹਸਪੀਟਲ ਦੇ ਵਿੱਚ ਐਜ਼ ਅ ਲੈਬ ਟੈਕਨੀਸ਼ੀਅਨ ਕੰਮ ਕਰਦੇ ਨੇ ਇਹ ਠੇਕੇ ਤੇ ਰੱਖੇ ਹੋਏ ਸੀਗੇ ਅਫਕਾ ਕਰਮਚਾਰੀ ਨਹੀਂ ਹੈਗੇ ਲੇਕਿਨ ਉਹ ਉੱਥੇ ਕਰਦੇ ਸੀਗੇ ਸਿਸਟਮ ਤੋਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਜਾਣਦੇ ਸੀਗੇ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਫਾਈਲ ਹੈ ਉਹ ਕਿੱਥੇ ਉਹਦੀ ਫੀਸ ਭਰੀ ਜਾਂਦੀ ਹੈ ਫਾਈਲ ਕਿਵੇਂ ਮੂਵ ਹੁੰਦੀ ਹੈ ਕਿਹੜੇ ਡਾਕਟਰ ਕੋਲ ਜਾਂਦੀ ਹੈ ਅਗਰ ਲੈਬ ਚ ਕਦੋਂ ਆਉਂਦੀ ਹੈ ਤੇ ਫਾਈਨਲ ਸਾਈਨ ਕਿਨੇ ਹੋਣੇ ਨੇ ਉਹ ਸਾਰਾ ਕੁਝ ਇਹਨਾਂ ਨੇ ਪਲੈਨਿੰਗ ਦੇ ਨਾਲ ਕਰਕੇ ਗੜ੍ਹਪੁਰੇ ਵਾਲੇ ਲੋਕ ਉੱਥੇ ਵੀ ਆਉਂਦੇ ਸੀ ਉਹਨਾਂ ਨੂੰ ਲਾਲਚ ਦੇ ਕੇ ਕਿ ਅਸੀਂ ਤੁਹਾਡਾ ਜਿਹੜਾ ਸਸਤਾ ਕਰਾ ਦਾਂਗੇ ਤੁਹਾਨੂੰ ਖ절 ਖਵਾਰ ਨਹੀਂ ਹੋਣਾ ਪਏਗਾ ਟਾਈਮ ਨਹੀਂ ਲੱਗੇਗਾ ਤੁਹਾਨੂੰ ਆਣਾ ਨਹੀਂ ਪਏਗਾ ਉੱਥੇ ਹੀ ਆ ਕੇ ਉਹਨਾਂ ਦੇ ਆਪ ਹੀ ਸੈਂਪਲ ਲੈ ਲੈਣੇ ਯੂਰੀ ਦਾ ਸੈਂਪਲ ਬਲੱਡ ਦਾ ਸੈਂਪਲ ਤੇ ਉੱਥੋਂ ਕਰਾ ਕੇ ਉਹਨਾਂ ਨੂੰ 2-4 ਦਿਨ ਦੇ ਵਿੱਚ ਫੇਕ ਜਿਹੇ ਡਰਾਮਾ ਜਿਹਾ ਕਰਕੇ ਆਪਣਾ ਫੇਕ ਡੋਗ ਪੈਸਟਾ ਜਿਹੜਾ ਸਰਟੀਫਿਕੇਟ ਹੈ ਇਹ ਬਣਾ ਕੇ ਦੇ ਦਿੰਦੇ ਸੀ ਇਹਦੇ ਨਾਲ ਹੁਣ ਜਿਹੜਾ ਇਹ ਸੀ ਇਹ ਕਾਬੂ ਕੀਤਾ ਇਹ ਨਾਲ ਉਸ ਤੋਂ ਬਾਅਦ ਜਿਹੜੇ ਸਾਡੇ ਡਿਵੀਜ਼ਨ ਨੰਬਰ 5 ਦੇ ਵਿੱਚ ਕਾਫੀ ਮੁਕੱਦਮੇ ਜਿਹੜੇ ਦਰਜ ਹੋਏ ਨੇ ਉਹ ਤਫਰੀਸ਼ ਦੇ ਵਿੱਚ ਵੀ ਸਾਨੂੰ ਜਿਹੜੀ ਇਹ ਮਦਦ ਮਿਲੀ ਜੀ ਸੈਨਾ ਤੇ ਹੋਰਨਾਂ ਦੇ ਵਿੱਚ ਉਹ ਵੀ ਸੀ ਕਿ ਜਿਹੜੇ ਇਹ ਬਿਲਕੁਲ ਜਿਹੜਾ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਅੱਗੇ ਹੋਰ ਕਰਦੇ ਸੀ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲਿੱਤਾ ਹੈਗਾ ਤੇ ਅਗਰ ਕੋਈ ਹੋਰ ਵੀ ਕੋਈ ਮੁਲਾਜ਼ਮ ਜਾਂ ਕੋਈ ਹੋਰ ਪ੍ਰਾਈਵੇਟ ਬੰਦਾ ਇਹਨਾਂ ਦਾ ਸਾਥੀ ਨਿਕਲਿਆ ਤਾਂ ਉਹਨੂੰ ਵੀ ਜਿਹੜਾ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਸੋ ਇਹਨਾਂ ਨੇ ਸੋਚਨਾ ਬੰਨਿਆ ਹੈ ਪਰ ਉਹ ਇੰਟੈਲੀਜੈਂਸ ਜਿਹੜੀ ਪੁਲਿਸ ਦੀ ਹੁੰਦੀ ਹੈ ਸਾਨੂੰ ਇਹ ਸਿਗਾ ਕਿ ਜਿਹੜੇ ਐਨਾ ਕੁਝ ਹੋ ਰਿਹਾ ਹੈ ਇਹ ਤਾਂ ਮਤਲਬ ਕੋਈ ਨਾ ਕੋਈ ਗਿਰੋਹ ਜਿਹੜਾ ਹੈਗਾ ਉਹ ਕਿਉਂਕਿ ਸਾਰਿਆਂ ਦਾ ਜਿਹੜਾ ਮੋਡਲ ਆਫ ਆਪਰੇਂਡੀ ਸੀਗਾ ਉਹ ਸੇਮ ਸੀਗਾ ਜਿੰਨੇ ਮੁਕਦਮੇ ਪਹਿਲਾਂ ਦਰਜ ਹੋਏ ਨੇ ਤੇ ਆਲਮੋਸਟ ਸੇਮ ਤਰੀਕੇ ਦੀ ਮੂਰ ਸੀਗੀ ਤਾਂ ਸਾਨੂੰ ਲੱਗਦਾ ਸ਼ੱਕ ਸੀਗਾ ਕਿ ਕੋਈ ਨਾ ਕੋਈ ਜਿਹੜਾ ਹੈਗਾ ਉੱਥੇ ਗਿਰੋਹ ਜਿਹੜਾ ਹੈਗਾ ਕਿਸੇ ਨਾ ਕਿਸੇ ਦੀ ਇਨਵੋਲਵਮੈਂਟ ਹੈ ਕਿਉਂਕਿ ਕਿਸੇ ਦੀ ਇਨਵੋਲਵਮੈਂਟ ਤੋਂ ਬਿਨਾ ਨਹੀਂ ਹੋ ਸਕਦਾ ਕਿਉਂਕਿ ਆਮ ਬੰਦੇ ਨੂੰ ਸਾਰਾ ਪ੍ਰੋਸੀਜਰ ਨਹੀਂ ਪਤਾ ਹੁੰਦਾ ਤਾਂ ਕੋਈ ਵਿਚਲਾ ਬੰਦਾ ਸਾਨੂੰ ਲੱਗਦਾ ਸੀਗਾ ਤੇ ਫਿਰ ਅਸੀਂ ਆਪਣਾ Trap ਲਗਾਇਆ ਤੇ ਉਸ ਤੋਂ ਬਾਅਦ ਜਦੋਂ ਇਹ ਜਦੋਂ ਅਸੀਂ ਕਾਬੂ ਕਿਤੇ ਸਲੇਮ ਟਾਵਰੀ ਦੇ ਏਰੀਆ ਦੇ ਕਾਬ ਵਿੱਚੋਂ ਕਾਬੂ ਕਿਤੇ ਉਦੋਂ ਇਹ ਉੱਥੇ ਕਿਸੇ ਦਾ ਸੈਂਪਲ ਲੈ ਰਹੇ ਸੀਗੇ ਕਿਸੇ ਨੇ ਸਾਰੇ ਫਲਾਸੇ ਕੀਤੇ ਹੋਏ ਕਿੰਨੇ ਕ ਪੁਰਾਣਾ ਕੰਮ ਕਰ ਰਹੇ ਨੇ ਔਰ ਕਿੰਨੇ ਬਟੇ ਦੇ ਰੱਖਾ ਨੇ ਕਸਟਮਰ ਇਹਨੇ ਹਾਲੇ ਦਾ ਤਕਰੀਬਨ ਜਿਹੜਾ ਹਾਲੇ ਜਿਹੜੀ ਅਸੀਂ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਤਾਂ 20 25 ਕੇਸ ਜਿਹੜੇ ਹੈਗੇ ਨੇ ਇਹਨਾਂ ਨੇ ਮੰਨਦੇ ਨੇ ਪਰ ਅਸੀਂ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਜਿਹੜੀ ਆ ਉਹ ਕਰ ਰਹੇ ਸਰਵਿੰਡ ਡੋਪ ਟੈਸਟ ਕੋਲ ਬੰਦੇ ਜੀ ਕੋਈ ਖਾਈ ਵਾਲੀ ਸੀ ਬੈਠੀ ਕਿਤਾ ਕੋਈ ਕ੍ਰੈਨਲ ਜਿੱਦਾਂ ਟੈਸਟ ਆਉਂਦਾ ਸੀ ਨਾ ਕਿਤਾ ਡਿਲੀ ਮਿਲਦੀ ਸੀ ਇਹ ਤਕਰੀਬਨ ਜਿਹੜਾ ਆਪਾਂ ਕਹਿ ਸਕਦੇ ਆ ਕਿ ਜਿਹੜੀ ਸਿਵਲ ਹਸਪੀਟਲ ਦੀ ਪਾਰਕਿੰਗ ਵਾਲਾ ਏਰੀਆ ਹੈਗਾ ਉਹਨੂੰ ਯੂਜ਼ ਕਰਦੇ ਸੀਗੇ ਉੱਥੇ ਜੇ ਲੱਗਦਾ ਸੀ ਇਹਨਾਂ ਨੂੰ ਕਿ ਜਿੱਥੇ ਵੀ ਕੋਈ ਡੋਪ ਟੈਸਟ ਦੀ ਜਿੱਥੇ ਪਹਿਲਾਂ ਫੀਸ ਭਰੀ ਜਾਂਦੀ ਹੈ ਉਦੋਂ ਵਾਲੇ ਦੁਆਲੇ ਉਹ ਦੋਸ਼ੀ ਨੂੰ ਨੜਾ ਵੀ ਬੰਦਾ ਆਂਦਾ ਸੀ ਘੋਲਾ ਵਾਲਾ ਇਨਸਾਨ ਉਹਨੂੰ ਉਹਦੇ ਨਾਲ ਗੱਲ ਕਰਕੇ ਉਹਨੂੰ ਕਾਬੂ ਕਰਕੇ ਕਿ ਤੁਹਾਡਾ ਸੀ ਜਲਦੀ ਕਰਵਾ ਦੇਵਾਂਗੇ ਸਸਤੇ 'ਚ ਕਰਵਾ ਦੇਵਾਂਗੇ ਉਸ ਤਰੀਕੇ ਨਾਲ ਜਿਹੜਾ ਕੋਈ ਉਹਨੂੰ ਕਰਕੇ ਫਿਰ ਅੰਦਰ ਕਿਉਂਕਿ ਐਜ਼ ਅ ਲੈਬ ਟੈਕਨੀਸ਼ੀਅਨ ਇਹ ਕੰਮ ਕਰਦੇ ਕਰਦੇ ਪਏ ਸੀ ਦੋਨੋਂ ਤਾਂ ਅੰਮ੍ਰਿਤ ਇਹਨਾਂ ਦੀ ਤੁਸੀਂ ਕਹਿੰਦੇ ਸੈਟਿੰਗ ਵੀ ਸੀਗੀ ਤਾਂ ਇਹਨਾਂ ਨੂੰ ਬੇਸਿਕਲੀ ਪ੍ਰੋਸੀਜਰ ਪਤਾ ਸੀਗਾ। ਉਹ ਅੰਮ੍ਰਿਤ ਪ੍ਰੋਪਰ ਕੋ ਟੈਸਟ ਵਗੈਰਾ ਨਹੀਂ ਕਰਾਉਂਦੇ ਸੀਗੇ ਸਿਰਫ ਇੱਕ ਫੇਕ ਜਿਹੜਾ ਇਹ ਡਰਾਮਾ ਯਾਰ ਰਚਦੇ ਸੀਗੇ ਤੇ ਝੂਠਾ ਸਰਟੀਫਿਕੇਟ ਜਿਹੜਾ ਉਹ ਬੰਦੇ ਨੂੰ ਦੇ ਦਿੰਦੇ ਸੀ। ਬਿਲਕੁਲ ਇਹਦੇ ਵਿੱਚ ਅਸੀਂ ਸਾਰੀ ਆਪਣੀ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂਗੇ ਸਾਡੇ ਕਾਫੀ ਰਜਿਸਟਰ ਜਿਹੜੀ ਐਫ ਆਈ ਆਰਸ ਨੇ ਉਹ ਡਿਵੀਜ਼ਨ ਨੰਬਰ 5 ਦੇ ਵਿੱਚ ਰਜਿਸਟਰ ਨੇ ਉਹਨਾਂ ਦੀ ਤਫ਼ਤੀਸ਼ ਦੇ ਵਿੱਚ ਵੀ ਸਹਾਇਤਾ ਮਿਲੇਗੀ ਤੇ ਅੱਗੇ ਅਸੀਂ ਇਹਦੀ ਹੋਰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਾਂਗੇ ਤੇ ਦੇਖਾਂਗੇ ਕਿ ਕਿਸੇ ਹੋਰ ਗੁਲਜੰਦਾ ਦੇ ਵਿੱਚ ਕੋਈ ਰੋਲ ਤਾਂ ਨਹੀਂ ਹੈ ਜਿਹੜੀ ਐਫ ਆਈ ਆਰ ਰਜਿਸਟਰ ਹੋਈਆਂ ਨੇ ਉਹਦੇ ਵਿੱਚ ਅਮਾਉਂਟ ਕੋਈ ਦੱਸਿਆ ਗਿਆ ਕਿੰਨਾ ਕਿੰਨਾ ਮਾਉਂਟ ਲੈਂਦੇ ਸੀ ਫੇਕ ਪ੍ਰੋਫੈਸਰ ਕੀ ਲੈ ਰਹੇ ਆ ਤੇ ਹਰ ਬੰਦੇ ਤੋਂ ਦੇਖੋ ਅਲੱਗ-ਅਲੱਗ ਹੈ ਕੋਈ 1500 ਤੋਂ ਲੈ ਕੇ 3000 ਕਿਸੇ ਤੋਂ 10000 ਵੀ ਉਹ ਸਾਰੇ ਅਜ ਅਲੱਗ-ਅਲੱਗ ਇਹ ਸਰ ਲੱਗਦਾ ਜਿਨਾਂ ਤੇ ਐਫ ਆਈ ਆਰ ਹੋਈਏ ਕਈ ਲੋਕ ਜਿਵੇਂ ਡੋਪ ਟੈਸਟ ਕਰਾਉਣ ਦੇ ਲਈ ਆਉਂਦੇ ਸੀ ਇਹ ਕਰਿੰਦੇ ਉਸ ਜਗ੍ਹਾ ਦੇ ਉੱਪਰ ਰੋਕ ਲੈਂਦੇ ਸੀਗੇ ਤੇ ਲੱਗਦਾ ਹੈ ਕਈਆਂ ਦੇ ਉੱਪਰ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ ਕਿ ਜਿਹੜਾ ਜਿਹੜਾ ਡੋਪ ਟੈਸਟ ਹੈ ਉਹ ਮਤਲਬ ਕੀ ਗੋਧ ਕੀਤਾ ਜਾਂਦਾ ਹੈ ਬਿਲਕੁਲ ਇੱਕੋ ਇੱਕ ਨਾ ਕੁਝ ਅਸੀਂ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ ਮੈਂ ਤਾਂ ਹੀ ਕਹਿੰਿਆ ਕਿ ਡਿਵੀਜ਼ਨ ਨੰਬਰ 5 ਦੇ ਵਿੱਚ ਜਿੰਨੀਆਂ ਐਫ ਆਈ ਆਰ ਹੋਈਆਂ ਉਹਦੇ ਵੀ ਤਫਤੀਸ਼ ਦੇ ਵਿੱਚ ਸਾਨੂੰ ਇਹਦੇ ਵਿੱਚ ਸਾਨੂੰ ਜਿਹੜੀ ਹੈ ਮਦਦ ਮਿਲੇਗੀ ਜਿੰਨੀਆਂ ਕੈਸਟੀਆਂ ਜਿਹੜੀਆਂ ਜੈਕਟਡ ਹੋ ਗਈਆਂ ਤਕਰੀਬਨ 15 ਤੋਂ 20 ਜਿਹੜ